ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਦੇ ਰਿਸਰਚ ਸੈਂਟਰ ਦੇ ਪ੍ਰਿੰਸੀਪਲ ਸਾਹਿਬ ਜੀ ਔਰ ਪ੍ਰੋਫੈਸਰ ਸਾਹਿਬਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਥੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਸੋ ਇਹ ਸਾਡੀ ਦੂਜੀ ਇੰਟਰੈਕਸ਼ਨ ਆ। ਆਪਾਂ ਪਹਿਲਾਂ ਵੀ ਜਿਹੜਾ ਸੀਗਾ ਸਟਬਲ ਬਰਨਿੰਗ ਦੇ ਉੱਤੇ ਗੱਲ ਕਰ ਚੁੱਕੇ ਆ। ਜੇ ਉਹੀ ਵਿਦਿਆਰਥੀ ਆ, ਜੇ ਵਿਦਿਆਰਥੀ ਪਹਿਲੀ ਵਾਰੀ ਆਪਾਂ ਇੰਟਰੈਕਸ਼ਨ ਕਰ ਰਹੇ ਆ, ਤੇ ਮੈਂ ਖੇਤੀਬਾੜੀ ਵਿਭਾਗ ਦੇ ਵਿੱਚ ਬਤੌਰ ਬਲਾਕ ਟੈਕਨੋਲੋਜੀ ਮੈਨੇਜਰ ਪਿਛਲੇ ਦਸ ਸਾਲ ਤੋਂ ਸੇਵਾ ਨਿਭਾ ਰਿਹਾ ਵਾਂ। ਸੋ ਅੱਜ ਜਿਹੜਾ ਵਿਸ਼ਾ ਆ, ਜਿਵੇਂ ਪ੍ਰੋਫੈਸਰ ਸਾਹਿਬਾਨ ਨੇ ਦੱਸਿਆ ਕਿ ਨਸ਼ਿਆਂ ਦੇ ਜਿਹੜੇ ਮਾਰੂ ਪ੍ਰਭਾਵ ਆ, ਉਹਨਾਂ ਦੇ ਉੱਤੇ ਸਰਕਾਰ ਵੱਲੋਂ ਜਿਹੜਾ ਆ ਇੱਕ ਪ੍ਰੋਗਰਾਮ ਚਲਾਇਆ ਜਾ ਰਿਹਾ ਵਾ, ਜਿਹਦੇ ਵੀ ਕਿ ਸਾਡੀ ਇਹ ਡਿਊਟੀ ਬਣਦੀ ਆ। ਮੰਨ ਲਓ ਆਪਾਂ ਇੱਥੇ ਜਿਹੜਾ ਆ ਉਸ ਚੀਜ਼ ਨੂੰ ਜਿਹੜਾ ਆ ਅਸੀਂ ਐਕਸਪ੍ਰੈਸ ਨਾ ਕਰੀਏ, ਨਾ ਦੱਸੀਏ, ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਇਹ ਸਿਸਟਮ ਚੱਲਦਾ ਆ, ਇਹ ਮਾਹੌਲ ਚੱਲਦਾ ਆ, ਸਾਡੇ ਘਰ ਦੇ ਵਿੱਚੋਂ ਕੋਈ ਪਰਿਵਾਰਕ ਮੈਂਬਰ ਨਸ਼ਿਆਂ ਦੀ ਲਪੇਟ 'ਚ ਹੋ ਸਕਦਾ ਆ, ਕੋਈ ਰਿਸ਼ਤੇਦਾਰੀ 'ਚੋਂ ਹੋ ਸਕਦਾ ਆ, ਕੋਈ ਫਰੈਂਡ ਸਰਕਲ 'ਚੋਂ ਹੋ ਸਕਦਾ ਆ। ਪਰ ਉਹਦਾ ਜਿਹੜਾ ਸਾਡੀ ਡਿਊਟੀ ਆ, ਸਾਡੀ ਡਿਊਟੀ ਇਹ ਆ ਕਿ ਅਸੀਂ ਉਹਨੂੰ ਅਵੇਅਰ ਕਰਨਾ ਬੜੇ ਪਿਆਰ ਦੇ ਨਾਲ, ਬੜੀ ਸਹਿਜਤਾ ਦੇ ਨਾਲ। ਪਰ ਗੱਲ ਜਿਹੜੀ ਇੱਕ ਦੇਖਣ ਵਾਲੀ ਆ ਕਿ ਜਿਹੜਾ ਯੂਥ ਆ, ਚਾਹੇ ਉਹ ਮੇਲ ਆ ਚਾਹੇ ਫੀਮੇਲ ਆ, ਉਹ ਨਸ਼ਿਆਂ ਦੇ ਵੱਲ ਜਾਂਦੇ ਕਿਉਂ ਆ? ਨਸ਼ੇ ਤਾਂ ਦੋ ਤਰੀਕੇ ਦੇ ਹੁੰਦੇ ਆ, ਇੱਕ ਸਟਿਮੂਲੈਂਟਸ, ਇੱਕ ਡਿਪਰੈਸੈਂਟਸ, ਹਨਾ? ਸਟਿਮੂਲੈਂਟ ਨੂੰ ਅਸੀਂ, ਤੁਸੀਂ ਸਾਇੰਸ ਦੇ ਸਟੂਡੈਂਟ ਹੋ, ਕਿ ਕੋਈ ਚੀਜ਼ ਨੂੰ ਸਟਿਮੂਲੇਟ ਕਰਨਾ, ਉਹਦੀ ਐਫੀਸ਼ੀਐਂਸੀ ਜਿਹੜੀ ਆ ਉਹ ਵਧਾ ਦੇਣੀ, ਦਿਮਾਗ ਦੀ ਵੀ ਔਰ ਫਿਜ਼ੀਕਲ ਐਕਟੀਵਿਟੀ ਕਰਨ ਦੀ ਵੀ। ਉਹਦੇ ਵਿੱਚ ਨਸ਼ੇ ਜਿਹੜੇ ਆ ਹੈਰੋਇਨ, ਅਫੀਮ, ਚਾਹੇ ਕੈਫੀਨ ਵਰਗੇ ਜਿਹੜੇ ਨਸ਼ੇ ਆ ਉਹ ਆ ਜਾਂਦੇ ਆ। ਡਿਪਰੈਸੈਂਟ ਦੇ ਵਿੱਚ ਜਿਹੜੇ ਆ ਕਿ ਤੁਹਾਨੂੰ ਐਵੇਂ ਲੱਗੇ ਕਿ ਮੇਰਾ ਦਿਮਾਗ ਜਿਹੜਾ ਆ ਉਹ ਰਿਲੈਕਸ ਹੋ ਗਿਆ, ਮੈਂ ਦੁਨੀਆਦਾਰੀ ਭੁੱਲ ਗਿਆ ਤੇ ਮੇਰੀਆਂ ਪ੍ਰੋਬਲਮਸ ਜਿਹੜੀਆਂ ਆ ਉਹ ਖਤਮ ਹੋ ਗਈਆਂ। ਉਹਦੇ ਵਿੱਚ।